ਮਨ ਕੋ ਭਰਦੀ ਆ? ਕਿੰਨੀ ਫੀਸ ਹੈ ਤੇਰੀ?
55,000।
ਹੈਂ?
55,000।
ਟੋਟਲ ਕਿੰਨੀ ਜਿੰਨੇ ਸਾਲ ਰਹਿ ਗਏ ਆ?
ਉਹਨਾਂ ਦੀ ਨਹੀਂ ਪਤਾ ਫਿਲਹਾਲ, 55,000 ਅਗਲੇ ਈਅਰ ਦੀ।
ਹੈਂ?
ਅਗਲੇ ਈਅਰ ਦੀ 55,000 ਹੈ।
ਅਗਲੇ ਈਅਰ ਦੀ 55,000 ਹੈ?
ਹਾਂਜੀ।
ਹੋਰ ਕੁਛ ਚਾਹੀਦਾ ਵਾ?
ਨਹੀਂ, ਫਿਲਹਾਲ ਤਾਂ ਇਹੀ ਹੈ।
ਹੈਂ?
ਫਿਲਹਾਲ ਤਾਂ ਇੰਨਾ ਹੀ ਹੈ।
ਤੇ ਰੋਣੋਂ ਕਿਸ ਤਰ੍ਹਾਂ ਹਟੇਗੀ? ਰੋਣੋਂ ਕਿਸ ਤਰ੍ਹਾਂ ਹਟੇਗੀ ਮੇਰੀ ਧੀ? ਦੱਸਦੀ ਨਹੀਂ।
ਐਤਵਾਰ ਨੂੰ ਮੇਰੇ ਨਾਲ ਜਾਂਦੀ ਆ ਵੀਰ ਜੀ ਦੋਨੇ।
ਕੰਮ ਕਰਦੀ ਐ ਐਤਵਾਰ?
ਹਾਂਜੀ, ਉੱਥੇ ਬਹਿੰਦੀ ਆ ਮੇਰੇ ਕੋਲ, ਮੈਂ ਰੋਟੀ ਪਾਣੀ ਖਾਣਾ ਹੁੰਦਾ, ਕਈ ਵਾਰੀ ਗਾਹਕ ਵੀ ਤੋੜਦੀ ਆ, ਕਿਸੇ ਨਾਲ ਗੱਲਬਾਤ ਵੀ ਕਰਦੀਆਂ, ਦੋਨੇ ਜਾਂਦੀਆਂ, ਸਾਡੀ ਮਾਤਾ ਵੀ ਜਾਂਦੀ ਆ।
ਹਾਂ, ਉੱਥੇ ਨਾਲ ਉਹਨਾਂ ਦੇ ਕੰਮ ਕਰਦੇ ਆ ਜੀ।
ਹੋਰ ਮਾਤਾ ਸਾਡੀ ਢਿੱਲੀ ਹੁੰਦੀ ਕਰਕੇ ਘੱਟ ਫਿਰ ਲੈ ਕੇ ਜਾਈਦਾ ਜੀ।
ਕੀ ਕੀ ਚਾਹੀਦਾ ਹੋਰ ਦੱਸ ਤੈਨੂੰ?
ਮੈਨੂੰ ਮੇਰੀ ਸਟੱਡੀ ਲਈ ਖਰਚਾ ਹੀ ਚਾਹੀਦਾ ਸਰ।
ਹੈਂ?
ਮੈਨੂੰ ਇਹ ਹੈ ਵੀ ਮੇਰਾ ਘਰ ਵਧੀਆ ਹੋਵੇ ਅਤੇ ਮੈਂ ਸਟੱਡੀ ਕਰਾਂ ਆਪਦੀ।
ਕੀ ਕੀ ਚਾਹੀਦਾ ਦੱਸ ਫਿਰ, ਸਟੱਡੀ ਲਈ ਪੈਸੇ ਦੇ ਜਾ। ਹੈਂ?
ਹਾਂਜੀ।
ਕਿੰਨੇ ਚਾਹੀਦੇ ਆ?
ਜਿੰਨੇ ਤੁਸੀਂ ਦੇਣਾ ਚਾਹੋ।
ਤੈਨੂੰ ਚਾਹੀਦੇ ਕਿੰਨੇ, ਦੇਣਾ ਚਾਹੁੰਦੇ ਨਹੀਂ ਕਿੰਨੇ?
ਜਿੰਨਾ ਤੇਰਾ ਬੇਟਾ ਖਰਚਾ ਨਾ ਮੰਨ ਲਓ, ਤੇਰਾ ਹੈਗਾ ਨਾ ਖਰਚਾ, ਉਹਨਾਂ ਦੱਸ ਦੇ।
ਕਿੰਨਾ ਖਰਚਾ ਵਾ?
ਮੈਂ ਤੁਹਾਨੂੰ ਦੱਸਤਾ 55,000।
ਇਹ 2 ਸਾਲਾਂ ਦੋ ਦੀ ਭਰਤੀ ਆ, ਤੀਜੇ ਦੀ 55 ਵਾ, ਤੇ
ਹਾਂਜੀ, ਦੋ ਦੀ ਭਰਤੀ। ਹਾਂਜੀ।
ਹਾਂਜੀ ਹਾਂਜੀ।
ਉਹ ਤੋਂ ਅਗਲੇ 2 ਸਾਲਾਂ ਦੀ?
ਹਾਲ ਦਾ।
ਉਸ ਤੋਂ ਅਗਲੇ 2 ਸਾਲਾਂ ਦੀ ਹਜੇ ਨਹੀਂ ਪਤਾ। ਉਸ ਤੋਂ ਬਾਅਦ ਗੌਰਮੈਂਟ ਕਾਲਜ ਦੀ ਟਰਾਈ ਕਰਨੀ ਹੈ, ਜੇ ਨਾ ਮਿਲੀ ਫਿਰ ਦੇਖਾਂਗੇ ਪ੍ਰਾਈਵੇਟ ਫਿਰ।
ਅੱਛਾ, ਮੈਂ ਤੁਹਾਨੂੰ ਦੇ ਕੇ ਚੱਲਿਆ 1.5 ਲੱਖ ਰੁਪਈਆ। ਰੋਣੋਂ ਹਟ ਜਾਏਗੀ? ਹੈਂ? ਦਿਓ ਘੁੱਲੂ ਭਾਈ ਕਿੱਥੇ ਆ?
ਗਏ ਲੈਣ।
1.5 ਘੰਟੇ ਨੇ ਸਵੇਰ ਤੱਕ ਆ ਜਾਊ।
ਖੜਾ ਹੋ ਜਾ
ਆ ਜਾ ਬੇਟਾ।
ਬੇਟਾ, ਤੁਸੀਂ ਆਇਓ, ਆਇਓ ਤੁਸੀਂ ਵੀ ਜੀ।
ਚੱਲ ਹੁਣ ਹੱਸੇਂਗੀ ਕਿ ਨਹੀਂ? ਹੁਣ ਫੇਰ ਰੋਣਾ ਵਾ? ਵੇਲਾ ਫਿਰ ਪੈਸਾ ਸਭ ਕੁ ਆਉਂਦਾ, ਹਾਸਾ ਨਾ ਪਤਾ ਲੱਗ ਜਾਂਦਾ ਨਾ ਵੀ ਜ਼ਿੰਦਗੀ ਥੋੜੀ ਸੌਖੀ ਹੋਊਗੀ। ਸੋ ਪੈਸਾ ਕਮਾਉਣਾ ਵਾ, ਲੋਕਾਂ ਦੀ ਮਦਦ ਵੀ ਕਰਨੀ ਜ਼ਿੰਦਗੀ ਦੇ ਵਿੱਚ। ਵੀ ਨਰਸ ਕਰਕੇ ਹੁਣ ਬਾਹਰ ਕਰਕੇ ਬਾਹਰ ਨਾ ਭਾਜੀ, ਇੱਥੇ ਵੀ ਬੜੀ ਦੁਨੀਆ ਨੂੰ ਲੋੜ ਆ।
ਹਾਂ ਹਾਂ, ਡਾਕਟਰ ਬਣ ਕੇ ਤੇ ਲੋਕਾਂ ਦੀ ਮਦਦ ਕਰਨੀ ਹੈ।
ਆ ਲੈ ਲੱਖ ਹੋਰ ਆ ਜਾਂਦਾ ਮੇਰੀ ਧੀ ਨੂੰ। ਠੀਕ ਆ, ਫੇਰ ਕੁਛ ਕਹਿਣਾ ਵਾ? ਹੈਂ? ਤੂੰ Thank you ਨਹੀਂ ਕਰਨਾ ਅਗਲੇ ਦਾ ਜਿਹਨੇ ਭੇਜੇ ਆ?
ਨਾ ਪੁੱਤ, ਰੋਣਾ ਨਹੀਂ ਗਾ। ਧੰਨਵਾਦ ਕਰ ਸਕੋਂਦਾ
ਧੰਨਵਾਦ ਤੁਹਾਡਾ ਸਾਰਿਆਂ ਦਾ, ਤੁਸੀਂ ਘਰੇ ਆਏ
ਬੇਟਾ।
ਤੇ ਫੇਰ ਰੋਣ ਲੱਗ ਪਈ ਆ।
ਤੁਸੀਂ ਇੱਧਰ ਫੜਾ ਦਿਓ, ਇਹ ਕਰ ਦੇਣਗੇ। ਤੁਸੀਂ ਬੇਟਾ ਕਰ ਦਿਓ।
ਕੋਈ ਨਹੀਂ।
ਤੇ ਤੁਸੀਂ ਇੰਨੀ ਸਾਡੀ ਮਦਦ ਕੀਤੀ, thank you so much.
Manu ਭਾਜੀ, ਪਹਿਲਾਂ ਵੀ ਇੱਕ ਪਰਿਵਾਰ ਨੂੰ ਮਿਲੇ, ਹੁਣ ਇਸ ਪਰਿਵਾਰ ਨੂੰ ਵੀ ਮਿਲ ਕੇ ਜਾ ਰਹੇ ਹੋ, ਪੇਮੈਂਟ ਦੇ ਕੇ ਜਾ ਰਹੇ ਹੋ, ਮਦਦ ਕਰਕੇ ਜਾ ਰਹੇ ਹੋ, ਪਰ ਅਸੀਂ ਜਦੋਂ ਦੇ ਵੇਖ ਰਹੇ ਹਾਂ ਬੱਚੇ ਦੀਆਂ ਅੱਖਾਂ 'ਚ ਆਂਸੂ ਨਹੀਂ ਰੁਕ ਰਹੇਗੇ।
ਸੁੱਖ ਇੱਕ ਚੀਜ਼ ਹੈ, ਮੈਂ ਫਿਰ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਵਾਂ
ਨਹੀਂ ਪੁੱਤ, ਰੋਣਾ ਨਹੀਂ ਗਾ।
ਵੀ ਭਾਵੁਕਤਾ ਦੇ ਨਾਲ ਨਹੀਂ ਸਾਰੇ ਫੈਸਲੇ ਕਰਨੇ ਚਾਹੀਦੇ। ਆਪਾਂ ਟੋਟਲ ਪੈਸੇ ਉੱਥੇ ਵੀ ਦੇ ਕੇ ਆ ਸਕਦੇ ਸੀ, ਹੈ ਨਾ?
ਹਾਂਜੀ।
ਪਰ ਆਪਾਂ ਵੇਖ ਲਿਆ ਉਹਨਾਂ ਦੀ ਹੈਲਪ ਕਿੰਨੀ ਹੋ ਗਈ ਹੈ। ਕੋਈ ਹੋਰ ਲੋੜਵੰਦ ਪਰਿਵਾਰ ਦੇਖ ਲਿਆ ਜਾਵੇ ਤੇ ਇਹ ਮੇਰਾ ਖਿਆਲ ਉਹਨਾਂ ਨਾਲੋਂ ਵੀ ਵੱਧ ਲੋੜਵੰਦ ਹੈ, ਹਨਾ?
ਵੱਧ ਹੈ ਜੀ, ਵੱਧ ਹੈ। ਇਹ ਤਾਂ ਬੜੇ ਚਿਰ ਦੇ ਪਛੜੇ ਹੋਏ ਆ ਜੀ।
ਬੱਚੀਆਂ ਨੇ ਉੱਥੇ, ਦੋ ਬੱਚੇ ਨੇ। ਆਪਾਂ ਕਹਿ ਤਾਂ ਲਈਦਾ ਨਾ ਸਮਾਜ 'ਚ ਬਰਾਬਰਤਾ ਹੈ ਬੱਚੇ ਬੱਚੀਆਂ ਦੀ, ਪਰ ਬੱਚੀਆਂ ਦੀ ਪਰਵਰਿਸ਼ ਤੇ ਬੱਚਿਆਂ ਦੀ ਜਿਹੜੀ ਟੈਨਸ਼ਨ ਦਿਮਾਗ ਦੇ ਉੱਤੇ ਮਾਂ-ਬਾਪ ਦੇ ਹਮੇਸ਼ਾ ਹੀ ਬਹੁਤ ਜ਼ਿਆਦਾ ਹੁੰਦੀ ਹੈ।
ਔਰ ਇਸ ਘਰ 'ਚ ਆਪਾਂ ਵੇਖਿਆ, ਮੈਂ ਤੇ ਆਇਆ ਮਤਲਬ ਵੀ ਸਵੇਰ ਦੇ ਨਿਕਲੇ ਆ ਤੇ ਮੈਂ ਵਾਸ਼ਰੂਮ ਯੂਜ਼ ਕਰਨ ਦੀ ਕੋਸ਼ਿਸ਼ ਕੀਤੀ, ਛੱਤ ਵੀ ਨਹੀਂ ਹੈਗੀ ਸਿਰ ਦੇ ਉੱਤੇ, ਔਰ ਘਰ ਦੇ ਵਿੱਚ ਵੀ ਬਾਲੇ ਨੇ। ਔਰ ਅਸੀਂ ਕੋਸ਼ਿਸ਼ ਜਦੋਂ ਅਸੀਂ ਬਾਹਰੋਂ ਮਨ ਬਣਾ ਕੇ ਆਏ ਆ, ਉਦੋਂ ਇਹ ਸੀਗਾ ਵੀ ਸਾਡੇ ਕੋਲ ਜਿਹੜਾ ਕਰਨ ਧਵਨ ਹੋਣਾ 3 ਲੱਖ ਰੁਪਈਆ ਅੱਜ ਦਿੱਤਾ ਸੀਗਾ, ਉਹਦੇ ਵਿੱਚੋਂ ਡੇਢ ਅਸੀਂ ਉੱਥੇ ਹੈਲਪ ਕਰ ਦਿੱਤੀ ਹੈ ਵੀ ਚਲੋ ਬੱਚੇ ਦੀ ਪੜ੍ਹਾਈ ਦੀ। ਮੈਂ ਜ਼ਿਆਦਾ ਫਿਕਰਮੰਦ ਆ ਵੀ ਪੰਜਾਬ ਦੀ ਜਵਾਨੀ, ਚਾਹੇ ਉਹ ਧੀ ਦੇ ਰੂਪ ਦੇ ਵਿੱਚ ਹੈ, ਚਾਹੇ ਉਹ ਮੁੰਡੇ ਦੇ ਰੂਪ ਦੇ ਵਿੱਚ ਹੈ, ਉਹ ਬਚਣੀ ਚਾਹੀਦੀ ਹੈ, ਉਹਦੇ ਸੁਪਨੇ ਪੂਰੇ ਹੋਣੇ ਚਾਹੀਦੇ ਨੇ। ਇਸ ਚੀਜ਼ ਦੇ ਉੱਤੇ, ਇਸ ਤਰਜ਼ ਦੇ ਉੱਤੇ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ। 1.5 ਲੱਖ ਉੱਥੇ ਦਿੱਤਾ ਸੀ ਔਰ ਮੇਰਾ ਮਨ ਜਦੋਂ ਮੈਂ ਇੱਥੇ ਆਇਆ, ਮੈਂ ਇਹ ਬਣਾ ਕੇ ਆਇਆ ਸੀਗਾ ਵੀ ਲੱਖ ਕੁ ਰੁਪਈਆ ਜਿਸ ਤਰੀਕੇ ਦੱਸਿਆ ਜਾ ਰਿਹਾ ਹੈ ਭਾਈ ਸਾਹਿਬ, ਇਹਨਾਂ ਦੀ ਜਿਹੜੀ ਹੈਲਪ ਕਰ ਦੇਣੀ ਚਾਹੀਦੀ ਆ। ਪਰ ਇੱਥੇ ਮੈਂ ਆ ਕੇ ਵੇਖਿਆ ਵੀ ਜਿੰਨੀ ਹੈਲਪ ਕਰ ਦਿੱਤੀ ਜਾਵੇ ਓਨੀ ਘੱਟ ਹੈ ਔਰ 1.5 ਲੱਖ ਰੁਪਈਆ ਅਸੀਂ ਇਹਨਾਂ ਨੂੰ ਹੁਣ ਦਿੱਤਾ। ਔਰ ਇਸ ਪਰਿਵਾਰ ਬਾਰੇ ਮੈਂ ਦੱਸਣਾ ਚਾਹੁੰਦਾ ਵੀ ਇਹ ਭਾਊ ਜੀ, ਕੀ ਨਾਂ ਤੁਹਾਡਾ?
ਹਰਵਿੰਦਰ ਸਿੰਘ ਜੀ।
ਹਰਵਿੰਦਰ ਸਿੰਘ ਹੈ। ਗੁਰਦੁਆਰਾ ਸ਼ਹੀਦਗੰਜ ਵਿਖੇ ਇਤਿਹਾਸਕ ਗੁਰਦੁਆਰਾ ਇੱਥੇ, ਉਹਦੇ ਬਾਹਰ ਕੜੇ ਤੇ ਕਿਰਪਾਨਾਂ ਜਿਹੜਾ ਉਹ ਵੇਚਣ ਦਾ ਕੰਮ ਕਰਦਾ। ਔਰ ਬੱਚੀਆਂ ਵੀ ਐਤਵਾਰ ਵਾਲੇ ਦਿਨ ਆਪਣੇ ਬਾਪ ਦੇ ਨਾਲ ਉੱਥੇ ਚਲ ਜਾਂਦੀਆਂ ਨੇ। ਬੇਟੀ ਜਿਹੜੀ ਉਹ ਸੈਕੰਡ ਈਅਰ ਦੇ ਵਿੱਚ ਨਰਸਿੰਗ ਦੇ ਵਿੱਚ ਹੈ, ਇੱਕ ਛੋਟੀ ਜਿਹੜੀ ਉਹਨੇ ਪਲੱਸ 1 ਕਰ ਲਈ ਹੈ। ਔਰ ਹਾਲਾਤ ਕੋਈ ਬਹੁਤੇ ਵਧੀਆ ਨਹੀਂ ਹੈਗੇ। ਤੇ ਮੈਂ ਪੁੱਛਿਆ ਵੀ ਤੁਹਾਡੀ ਪਹਿਲਾਂ ਵੀ ਕਿਸੇ ਨੇ ਹੈਲਪ ਕੀਤੀ ਹੈ? ਤੇ ਕਿਸੇ ਨੇ ਕੋਈ 25,000, 10,000, ਮਤਲਬ 8 ਸਾਲਾਂ ਦੇ ਵਿੱਚ ਇੱਕ ਇੱਕ ਵਾਰੀ, ਦੋ ਦੋ ਵਾਰੀ ਜੇ ਕਿਸੇ ਨੇ ਕੀਤੀ ਵੀ ਆ। ਇਹ ਮੈਂ ਤਾਂ ਦੱਸਣਾ ਚਾਹੁੰਦਾ ਵੀ ਹੈਲਪ ਕਰਨੀ ਕਿਉਂ ਚਾਹੀਦੀ ਸੀਗੀ। ਜਿਹੜੀ ਚੀਜ਼ ਦੇ ਉੱਤੇ ਮੈਂ ਆਉਣਾ ਚਾਹੁੰਦਾ ਵਾਂ ਕਿ ਲੋਕ ਭਾਵੁਕ ਹੋ ਕੇ ਨਾ ਮਤਲਬ ਲੱਗ ਜਾਂਦੇ ਨੇ ਵੀ ਅਸੀਂ ਆਪਣੀ ਜਾਨ ਵੀ ਦੇ ਦੇਣੀ ਆ, ਮਤਲਬ ਵੱਖ-ਵੱਖ ਮੋਰਚਿਆਂ 'ਚ ਚਲੇ ਜਾਂਦੇ ਨੇ, ਚਾਹੇ ਉਹ ਪਾਰਟੀਆਂ ਕਿਸ ਤਰ੍ਹਾਂ ਯੂਜ਼ ਕਰਦੀਆਂ ਨੇ। ਇਹਨਾਂ ਦੇ ਭਾਈ ਸਾਹਿਬ ਜਿਹੜੇ ਨੇ 1991 'ਚ ਸ਼ਹੀਦ ਹੋਏ ਨੇ। ਇੱਥੇ ਉਹਨਾਂ ਦੀ ਫੋਟੋ ਹੈ, ਸਰਦਾਰ ਸੁਖਦੇਵ ਸਿੰਘ ਸ਼ਿੰਦਾ ਮੁੱਦਕੀ। ਆਹ ਉਹਨਾਂ ਦੀ FIR ਹੈ ਜਿਹਦੇ ਵਿੱਚ ਆ ਮੁਕਾਬਲਾ ਬਣਾਇਆ ਗਿਆ, ਝੂਠਾ ਸੱਚਾ ਮੈਂ ਨਹੀਂ ਇਹਨਾਂ ਚੀਜ਼ਾਂ 'ਚ ਪੈਣਾ ਚਾਹੁੰਦਾ। ਵੀ ਭਾਵੁਕਤਾ ਦੇ ਵੇਗ ਦੇ ਵਿੱਚ ਉਦੋਂ ਸਾਡਾ ਕਿੰਨਾ ਨੌਜਵਾਨ ਜਿਹੜਾ ਪੰਜਾਬ ਦੇ ਵਿੱਚ ਖਾਧਾ ਗਿਆ, ਇਸ ਭੇਟ ਦੇ ਵਿੱਚ ਚੜ੍ਹ ਗਿਆ, ਚਾਹੇ ਉਹ ਖਾੜਕੂਵਾਦੀ ਭੇਟ ਸੀਗਾ, ਚਾਹੇ ਉਹ ਜਿਸ ਤਰ੍ਹਾਂ ਮਤਲਬ ਕਿਸੇ ਵੀ ਧਰਮ ਦੇ ਮਰੇ, ਚਾਹੇ ਉਹ ਹਿੰਦੂ ਹੈ, ਸਿੱਖ ਹੈ, ਬੱਚੇ ਤੇ ਪੰਜਾਬ ਦੇ ਹੀ ਗਏ ਨਾ ਯਾਰ ਸਾਰੇ। ਮਤਲਬ ਨੌਜਵਾਨ ਤੇ ਸਾਡਾ ਹੀ ਜਵਾਨੀ ਦਾ ਸਾਡੀ ਦਾ ਘਾਣ ਹੋਇਆ ਨਾ। ਔਰ ਉਹ ਮੌਤ ਤੋਂ ਬਾਅਦ 1991 ਦੇ ਵਿੱਚ ਤਾਂ ਮੈਂ ਪੁੱਛਣ ਡਿਆ ਵੀ ਕਿਸੇ ਨੇ ਪੁੱਛਿਆ? ਕਿਸੇ ਨੇ ਅੱਜ ਤੱਕ ਕਿਸੇ ਨੇ ਬਾਤ ਨਹੀਂ ਪੁੱਛੀ। ਤੇ ਆਹ ਸ਼ਹੀਦਾਂ ਦੇ ਮਤਲਬ ਜਿਹੜੇ ਲੋਕ ਮਤਲਬ ਉਹ ਭੇਟ ਚੜ੍ਹੇ ਨੇ ਉਸ ਦੌਰ ਦੀ, ਉਸ ਅੱਤਵਾਦ ਦੀ, ਉਹਨਾਂ ਦੇ ਘਰ ਤੁਸੀਂ ਵੇਖ ਲਓ ਵੀ ਅੱਜ ਯਾਰ ਘਰਾਂ ਦੇ ਵਿੱਚ ਮਤਲਬ ਇਹੋ ਜਿਹੇ ਹਾਲਾਤ ਬਣੇ ਨੇ, ਬੱਚੇ ਪੜ੍ਹਾਉਣੇ ਵੀ ਔਖੇ ਨੇ, ਘਰ ਦਾ ਗੁਜ਼ਰ ਬਸਰ ਕਰਨਾ ਵੀ ਔਖਾ। ਤੇ ਉਹਦੇ ਵਿੱਚ ਅਸੀਂ ਅੱਜ ਸਾਡੇ ਕੋਲ ਜੋ ਕੁਝ ਸਰਿਆ ਬਣਿਆ, ਮੈਨੂੰ ਕਰਨ ਧਵਨ ਨੇ ਸਾਡੇ ਦੋਸਤ ਜਿਹੜੇ ਨੇ ਆਸਟ੍ਰੇਲੀਆ ਤੋਂ, ਉਹ ਵੀ ਆਹ ਹੜ੍ਹਾਂ ਦੇ ਵਿੱਚ ਵੀ ਸਾਡੇ ਨਾਲ ਉਹਨਾਂ ਦਾ ਟਾਈ ਅਪ ਹੋਇਆ ਹੋਵੇ, ਉੱਥੇ ਵੀ ਉਹਨਾਂ ਸਾਡੇ ਨਾਲ ਹੈਲਪ ਕੀਤੀ ਸੀ। ਔਰ ਸਵੇਰੇ ਜਦੋਂ ਉਹਨਾਂ ਨੂੰ ਮੈਂ ਉਸ ਪਰਿਵਾਰ ਦੀ ਵੀਡੀਓ ਪਾਈ ਸੀਗੀ ਵੀ ਇਹ ਬੱਚਾ ਜਿਹੜਾ ਪੜ੍ਹਨ ਵਾਲਾ, ਅਸੀਂ ਸੋਚਿਆ ਸੀਗਾ ਵੀ 3 ਲੱਖ ਰੁਪਈਆ ਉਹਦੇ ਪਰਿਵਾਰ ਨੂੰ ਪੁੱਛਿਆ ਸੀ, ਉਹ ਕਹਿੰਦੇ ਸਾਡੀ ਹੈਲਪ ਜਿਹੜੀ ਹੋ ਜਾਵੇ ਤੇ ਸਾਡੀ ਜ਼ਿੰਦਗੀ ਜਿਹੜੀ ਉਹ ਖੁੱਲ੍ਹੀ ਚੱਲ ਸਕਦੀ ਹੈ, ਸਾਡਾ ਚਾਰ ਦੀਵਾਰੀ ਵੀ ਹੋ ਜਾਣੀ ਹੈ ਔਰ ਬੱਚੇ ਦੀ ਪੜ੍ਹਾਈ ਦਾ ਇੰਤਜ਼ਾਮ ਵੀ ਸਾਡਾ ਹੋ ਸਕਦਾ। ਉਹ ਪੈਸੇ ਦਾ ਅਸੀਂ ਇੰਤਜ਼ਾਮ ਕਰਕੇ ਆਏ ਸੀਗੇ, ਪਰ ਉੱਥੇ ਜਾ ਕੇ ਜਦੋਂ ਪਤਾ ਲੱਗਾ, ਉਸ ਪਰਿਵਾਰ ਨੇ ਵੀ ਦੱਸਿਆ ਵੀ 2 ਲੱਖ ਦੀ ਹੈਲਪ ਸਾਡੀ ਹੋ ਚੁੱਕੀ ਹੈ, ਕਿਸੇ ਨੇ 5000 ਪਾ ਦਿੱਤਾ, ਕਿਸੇ ਨੇ 10,000 ਪਾ ਦਿੱਤਾ, 1.5 ਲੱਖ ਰੁਪਈਆ ਅਸੀਂ ਉੱਥੇ ਉਹਨਾਂ ਨੂੰ ਦੇ ਦਿੱਤਾ ਵੀ ਆਪਦੀ ਚਾਰ ਦੀਵਾਰੀ ਕਰਾ ਲਓ।
2 ਲੱਖ ਰੁਪਏ ਦੀ ਬੱਚੇ ਦੀ FD ਕਰਾ ਲਓ ਔਰ ਉਹ ਸਵੇਰੇ ਪਿੰਡ ਵਾਲੇ ਮੇਰੇ ਖਿਆਲ FD ਕਰਾ ਦੇਣਗੇ। ਔਰ ਇਸ ਪਰਿਵਾਰ 'ਚ ਅਸੀਂ ਮਤਲਬ ਲੱਖ ਰੁਪਈਏ ਦੀ ਮਦਦ ਕਰਨ ਆਏ ਸੀ ਔਰ ਮੈਨੂੰ ਲੱਗਾ ਵੀ ਲੱਖ ਰੁਪਈਆ ਕੁਛ ਨਹੀਂ ਯਾਰ, ਬੱਚੀਆਂ ਪੜ੍ਹਨਾ ਚਾਹੁੰਦੀਆਂ ਨੇ, ਬੱਚੀਆਂ ਤਰੱਕੀ ਕਰਨਾ ਚਾਹੁੰਦੀਆਂ ਨੇ। ਔਰ ਉਹਨੂੰ ਮੈਂ ਪੁੱਛ ਰਿਹਾ ਵੀ ਨਰਸਿੰਗ ਤੋਂ ਬਾਅਦ ਕੀ ਕਰਨਾ, ਤੇ ਰੁਝਾਨ ਦੇਖ ਲਓ ਵੀ ਕੋਈ ਸਕੋਪ ਨਜ਼ਰ ਹੀ ਨਹੀਂ ਆਉਂਦਾ ਬੱਚਿਆਂ ਦੀ, ਮੈਂ ਆਸਟ੍ਰੇਲੀਆ ਚਲੇ ਜਾਣਾ। ਇਸ ਤਰੀਕੇ ਪੰਜਾਬ ਦੀ ਜਵਾਨੀ, ਪੰਜਾਬ ਦਾ ਫਿਊਚਰ, ਪੰਜਾਬ ਦਾ ਦਿਮਾਗ ਅਸੀਂ ਬਾਹਰਲੇ ਮੁਲਕਾਂ 'ਚ ਮਤਲਬ ਬਚਪਨ ਤੋਂ ਹੀ ਅਸੀਂ ਟੀਨ ਏਜ ਤੋਂ ਹੀ ਸੈੱਟ ਹੋ ਗਿਆ ਮੈਂ ਬਾਹਰ ਚਲੇ ਜਾਣਾ, ਤੇ ਪੰਜਾਬ ਬਚਣਾ ਕਿੱਥੋਂ, ਇਹਨੂੰ ਬਚਾਉਣਾ ਕਿਸ ਤਰ੍ਹਾਂ। ਮੈਂ ਤੇ ਉਹਦੇ ਕੋਲ ਇੱਕ ਪ੍ਰੋਮਿਸ ਲਿਆ ਵੀ ਤੇਰੀ ਅੱਗੋਂ ਵੀ ਜਿਹੜਾ ਪੜ੍ਹਾਈ ਦਾ ਖਰਚਾ ਵਾ ਉਹ ਕੋਸ਼ਿਸ਼ ਕਰਾਂਗੇ ਅਸੀਂ, ਜਿੱਥੇ ਜਿੱਥੇ ਵੀ ਤੈਨੂੰ ਲੋੜ ਹੋਊਗੀ ਕਰਾ ਦਿੱਤਾ ਜਾਊਗਾ। ਤੂੰ ਕਮ ਸੇ ਕਮ ਇੱਥੇ ਹੀ ਸਟੈਬਲਿਸ਼ ਹੋ, ਇੱਥੇ ਹੀ ਪੰਜਾਬ ਦੇ ਵਿੱਚ ਵੀ ਤਾਂ ਸਾਨੂੰ ਨਰਸਾਂ ਦੀ ਇੰਨਾ ਮਤਲਬ ਡਾਕਟਰਾਂ ਦੀ ਲੋੜ ਹੈ ਨਾ ਯਾਰ। ਔਰ ਉਹਦੇ ਬਦਲੇ ਅੱਜ ਅਸੀਂ ਇਹਨੂੰ 1.5 ਲੱਖ ਰੁਪਈਆ ਇਹ ਦਿੱਤਾ ਔਰ ਕਰਨ ਧਵਨ ਹੋਣਾ ਨਾਲ ਇਹਨਾਂ ਦੀ ਗੱਲ ਕਰਾਈ ਸੀ ਜਿਨ੍ਹਾਂ ਨੇ ਮਦਦ ਕੀਤੀ ਆ, ਜਦੋਂ ਉਹਨਾਂ ਨੂੰ ਘਰ ਦੇ ਹਾਲਾਤ ਵਿਖਾਏ ਗਏ ਨੇ ਔਰ ਉਹਨਾਂ ਲੱਖ ਰੁਪਈਆ ਹੁਣੇ ਹੀ ਇਹਨਾਂ ਦੇ ਅਕਾਊਂਟ 'ਚ ਪੈ ਜਾਣਾ। 2.5 ਲੱਖ ਰੁਪਈਏ ਦੀ ਇਹਨਾਂ ਦੀ ਹੈਲਪ ਜਿਹੜੀ ਉਹ ਕਰ ਦਿੱਤੀ ਗਈ ਹੈ, ਜਿਹ 'ਚੋਂ 50,000 ਰੁਪਈਆ ਅਗਲੇ ਸਾਲ ਦੀ ਜਿਹੜੀ ਇਹਦੀ ਫੀਸ ਹੈ 50-55 ਹਜ਼ਾਰ ਉਹ ਰੱਖ ਲੂਗੀ। 2 ਲੱਖ ਰੁਪਈਏ ਦੇ ਨਾਲ ਆਪਦਾ ਜਿਹੜਾ ਇਹ ਘਰ ਸਵਾਰਨਗੇ, ਜਿਹਦੇ ਵਿੱਚ ਇਹਨਾਂ ਦਾ ਮਤਲਬ ਰਹਿਣਾ ਸਹਿਣਾ ਥੋੜ੍ਹਾ ਠੀਕ। ਹਰ ਬੱਚੇ ਦਾ ਸੁਪਨਾ ਹੁੰਦਾ ਯਾਰ ਮੇਰਾ ਘਰ ਚੰਗਾ ਹੋਵੇ, ਇਹ ਤਾਂ ਨਹੀਂ ਚਾਹੁੰਦਾ ਕੋਈ ਮੇਰਾ ਘਰ ਚੋਂਦਾ ਫਿਰੇ। ਬੱਚੀਆਂ ਤੁਹਾਡੇ ਸਾਹਮਣੇ ਕਿੱਡੀਆਂ ਸਮਾਰਟ ਨੇ, ਕਿੱਡੀਆਂ ਹੋਣਹਾਰ ਨੇ, ਔਰ ਜੇ ਅਸੀਂ ਇਹਨਾਂ ਦੀਆਂ ਲੋੜਾਂ, ਇਹਨਾਂ ਦੀਆਂ ਰੀਝਾਂ ਹੀ ਨਹੀਂ ਪੂਰੀਆਂ ਕਰ ਸਕਦੇ ਤਾਂ ਕੋਈ ਪੰਜਾਬ ਦੇ ਐਵੇਂ ਫੋਕੇ ਠੇਕੇਦਾਰ ਹੋਣ ਦਾ ਸਾਨੂੰ ਦਾਅਵਾ ਸਾਨੂੰ ਸਾਰਿਆਂ ਨੂੰ ਨਹੀਂ ਕਰਨਾ ਚਾਹੀਦਾ। ਇਹ ਜਿਹੜੀ ਹੈਲਪ ਅਸੀਂ ਕਰਨ ਆਏ ਹਾਂ, ਔਰ ਮੈਂ ਇਹਦੇ ਤੋਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਭਾਵੁਕਤਾ ਦੇ ਵੇਗ ਦੇ ਵਿੱਚ ਆਪਾਂ ਪਾਰਟੀਆਂ ਮਗਰ ਲੱਗ ਜਾਂਦੇ ਹਾਂ ਔਰ ਉਹ ਬੰਦਾ ਆਪਣੀ ਜਾਨ ਦੇ ਚੁੱਕਾ ਹੈ ਨਾ, ਮਤਲਬ ਉਹਦਾ ਉਦੋਂ ਮੁਕਾਬਲਾ ਬਣਾ ਦਿੱਤਾ ਗਿਆ ਔਰ ਮਗਰੋਂ ਕਿਸੇ ਨੇ ਬਾਤ ਪੁੱਛੀ ਹੈ ਯਾਰ। ਮੈਂ ਨਾਂ ਨਹੀਂ ਲੈਣਾ ਚਾਹੁੰਦਾ ਵੀ ਪੰਥ ਦੇ ਬਹੁਤ ਵੱਡੇ ਆਗੂ ਨੇ, MP ਰਹੇ ਨੇ, ਮਤਲਬ ਜਥੇਦਾਰ ਰਹੇ ਨੇ, ਤੇ ਮੈਂ ਉਹਨਾਂ ਨੂੰ ਪੁੱਛਿਆ ਤੁਹਾਡੀ ਮਦਦ ਕਿੰਨੀ ਕੀਤੀ, ਉਹਨਾਂ ਨੇ ਕਹਿੰਦੇ ਜੀ 940 ਰੁਪਈਏ। ਮਤਲਬ ਇਹ ਤਰਾਸਦੀ ਹੈ ਯਾਰ, ਮਤਲਬ ਲੋਕ ਮਗਰ ਲੱਗ ਕੇ ਤੁਹਾਡੇ ਜਾਨਾਂ ਦੇ ਦਿੰਦੇ ਨੇ, ਮਤਲਬ ਅੰਨੇ ਬੋਲੇ ਹੋ ਕੇ ਤੁਹਾਡੇ ਮਗਰ ਤੁਰੇ ਫਿਰਦੇ ਨੇ ਤੇ ਉਸ ਤੋਂ ਬਾਅਦ ਕੋਈ ਬਾਤ ਵੀ ਨਹੀਂ ਪੁੱਛਦਾ, ਕੋਈ ਪਿੰਡਾਂ ਦੇ ਹਾਲਾਤ, ਮਤਲਬ ਪਿੰਡਾਂ ਦੇ ਕੀ ਘਰ ਘਰ ਦੇ ਹਾਲਾਤ ਬਣੇ ਨੇ। ਸੋ ਸਾਡੇ ਕੋਲੋਂ ਜਿੰਨਾ ਵੀ ਬਣਦਾ ਅੱਜ ਅਸੀਂ ਮੁੱਦਕੀ ਦੇ ਵਿੱਚ ਆਏ ਹਾਂ ਔਰ ਉੱਥੇ ਵੀ ਜਿਹੜੀ ਹੈਲਪ ਕੀਤੀ ਆ ਉਹ 2.5 ਲੱਖ ਰੁਪਈਏ ਦੀ, ਇੱਥੇ ਜਿਹੜੀ ਅਸੀਂ ਹੈਲਪ ਕਰਕੇ ਚੱਲੇ। ਮੈਂ ਫਿਰ ਕਹਿੰਦਾ ਮੈਂ ਡਾਕੀਆ, ਮੈਂ ਜਰੀਆ ਵਾਂ, ਦੇਣ ਵਾਲਾ ਕੋਈ ਹੈ, ਲੈਣ ਵਾਲਾ ਕੋਈ ਹੈ, ਮੈਂ ਤਾਂ ਸਿਰਫ ਸੁਨੇਹਾ ਦੇਣ ਵਾਲਾ ਵਾਂ। ਔਰ ਉਹਨਾਂ ਨੇ ਅੱਗੋਂ ਵੀ ਪਰਿਵਾਰ ਨਾਲ ਵਾਅਦਾ ਕਰ ਲਿਆ ਵੀ ਜੇ ਬੱਚੀ ਪੜ੍ਹਨਾ ਚਾਹੇਗੀ ਤਾਂ ਫੀਸ ਦੀ ਟੈਨਸ਼ਨ ਨਾ ਲਵੇ, ਫਿਲਹਾਲ ਆਪਦਾ ਘਰ ਜਿਹੜਾ ਉਹ ਸਵਾਰ ਲੈਣ, ਉਹਦੇ ਵਿੱਚੋਂ ਇੱਕ ਹਿੱਸਾ ਜਿਹੜਾ 50,000 ਰੁਪਈਆ ਉਹ ਫੀਸ ਦਾ ਰੱਖ ਲੈਣ। ਸੋ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਇਸ ਤਰੀਕੇ ਰਲ ਮਿਲ ਕੇ ਪੰਜਾਬ ਦੀ ਜਿਹੜੀ ਉਹ ਜਵਾਨੀ ਬਚਾਈ ਜਾਵੇ, ਪੰਜਾਬ ਦੇ ਜਿਹੜੇ ਬੱਚਿਆਂ ਨੂੰ ਬਚਾਇਆ ਜਾਵੇ, ਉਹ ਇੱਥੇ ਰੱਖਿਆ ਜਾਵੇ। ਬਚਾਉਣਾ ਇਕੱਲਾ ਇਹ ਨਹੀਂ ਹੈ ਕਿ ਨਸ਼ਿਆਂ ਤੋਂ ਬਚਾ ਲਿਆ, ਕ੍ਰਾਈਮ ਕਰਨ ਤੋਂ ਬਚਾ ਲਿਆ। ਜੇ ਪੰਜਾਬ ਦੀ ਜਵਾਨੀ ਨਹੀਂ ਇੱਥੇ ਹੈਗੀ ਤੇ ਪੰਜਾਬ ਨੇ ਕਰਨਾ ਕੀ ਹੈ, ਪੰਜਾਬ ਦੀ ਤਰੱਕੀ ਕਿਸ ਤਰ੍ਹਾਂ ਹੋਣੀ ਹੈ? ਪੰਜਾਬ ਦੀ ਜਵਾਨੀ ਇਸ ਤਰੀਕੇ ਵੀ ਬਚਾਉਣੀ ਪੈਣੀ ਹੈ ਵੀ ਉਹਨਾਂ ਦੇ ਮਨ 'ਚੋਂ ਰੁਝਾਨ ਨਿਕਲੇ, ਯਾਰ ਸਾਨੂੰ ਇੱਥੇ ਹੀ ਕਾਰੋਬਾਰ ਮਿਲ ਰਿਹਾ, ਸਾਨੂੰ ਇੱਥੇ ਹੀ ਇੱਜ਼ਤ ਮਾਨ ਦੀ ਰੋਟੀ ਮਿਲ ਰਹੀ ਆ, ਇਸ ਤੋਂ ਵੱਧ ਮਿਹਨਤ ਕੀ ਹੋ ਸਕਦੀ ਹੈ ਯਾਰ। ਵੀ ਉਹ ਪਿਓ ਜਿਹੜਾ ਉਹ ਕੜੇ ਵੇਚਦਾ, ਕਿਰਪਾਨਾਂ ਕਛਹਿਰੇ ਇਹੋ ਵੇਚਦੇ ਹੋ ਜੀ, ਔਰ ਉਹ ਤੋਂ ਐਤਵਾਰ ਨੂੰ ਨਾਲ ਉਹ ਕੰਮ ਕਰਨ ਚੱਲ ਜਾਂਦੀਆਂ ਨੇ। ਸਾਡੇ ਮਤਲਬ ਮੇਰੀ ਵੀ ਬੇਟੀ ਹੈ, ਮਤਲਬ ਆਪਾਂ ਜਦੋਂ ਉਹਨਾਂ ਨਾਲ ਇਹਨਾਂ ਦੀ ਤੁਲਨਾ ਕਰਦੇ ਹਾਂ ਤਾਂ ਫਿਰ ਮਨ ਬੜਾ ਭਾਵੁਕ ਤੇ ਮਨ ਬੜਾ ਰੋਂਦਾ ਹੈ ਯਾਰ। ਮਤਲਬ ਮੈਂ ਤਾਂ ਚਾਹੁੰਦਾ ਵੀ ਹਰ ਪੰਜਾਬ ਦਾ ਜਿਹੜਾ ਬੱਚਾ ਉਹ ਹਰ ਕੋਈ ਪੜ੍ਹੇ, ਹਰ ਇੱਕ ਦੀਆਂ ਰੀਝਾਂ ਪੂਰੀਆਂ ਆਉਣ, ਉਹ ਇੱਥੇ ਰਹਿ ਕੇ ਜਿਹੜੀਆਂ ਸੁੱਖ ਸਹੂਲਤਾਂ ਬਾਕੀਆਂ ਕੋਲ ਨੇ, ਚਲੋ ਫਰਕ ਥੋੜ੍ਹਾ ਬਹੁਤਾ ਲੈਵਲ ਦਾ ਹੋ ਸਕਦਾ, ਪਰ ਬੇਸਿਕ ਜਿਹੜੀਆਂ ਸਹੂਲਤਾਂ ਨੇ, ਬਾਥਰੂਮ ਹੈ ਯਾਰ, ਇਹ ਪੜ੍ਹਾਈ ਦਾ ਖਰਚਾ ਹੈ, ਇਹ ਵੀ ਚੀਜ਼ਾਂ ਪੂਰੀਆਂ ਨਹੀਂ ਹੁੰਦੀਆਂ ਤੇ ਫਿਰ ਕਾਹਦੀ ਸਾਡੀ ਮਤਲਬ ਕਾਹਦੀਆਂ ਸਰਕਾਰਾਂ ਨੇ ਤੇ ਕਾਹਦੀਆਂ ਸਾਡੀਆਂ NGO ਨੇ ਤੇ ਕਾਹਦੇ ਅਸੀਂ ਮਤਲਬ ਸਿਰਫ ਵੀਡੀਓ ਪਾਉਣ ਦੇ ਵਿੱਚ ਠੇਕੇਦਾਰ ਬਣੇ ਫਿਰਦੇ ਹਾਂ। ਇਹਨਾਂ ਚੀਜ਼ਾਂ ਦੇ ਉੱਤੇ ਦੁੱਖ ਬੜਾ ਲੱਗਦਾ ਯਾਰ, ਰਲ ਮਿਲ ਕੇ ਬਾਂਹ ਫੜਨੀ ਪਊਗੀ। ਔਰ ਬਾਹਰ ਵੀ ਜਿੰਨੇ ਲੋਕ ਬੈਠੇ ਆ, ਮੈਂ ਫਿਰ ਕਹਿੰਦਾ, ਮੈਂ ਦੁਬਾਰਾ ਵੀ ਕਹਿਣ ਲੱਗਾ ਕਿ ਅਸੀਂ ਅੱਜ ਹੀ ਰਿਜ਼ਲਟ ਵੇਖ ਲਿਆ ਨਾ ਕਿ ਬਿਲਕੁਲ ਭਾਵੁਕਤਾ ਦੇ ਵੇਗ 'ਚ ਨਹੀਂ ਵੀ ਅਸੀਂ ਬਹੁਤ ਭਾਵੁਕ ਲੋਕ ਹਾਂ, ਵੀ ਇੱਕ ਵਾਰੀ ਹਾੜੀ ਆ ਜਾਂਦਾ ਵੀ ਮਦਦ ਮਦਦ ਕਰ ਦਿਓ ਮਤ, ਉਹ ਆਪਾਂ ਅਗਲੇ ਦਾ ਇੰਨਾ ਮਤਲਬ ਭਰ ਦਿੰਦੇ ਆ ਤੇ ਦੂਜੇ ਬਾਕੀ ਭੁੱਖੇ ਰਹਿ ਜਾਂਦੇ ਨੇ। ਦੇਣ ਵਾਲਿਆਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਔਰ ਲੈਣ ਵਾਲਿਆਂ ਨੂੰ ਵੀ, ਜਿੱਥੇ ਤੁਹਾਡੀ ਲਿਮਿਟੇਸ਼ਨ ਹੋ ਜਾਣੀ ਚਾਹੀਦੀ ਹੈ ਵੀ ਯਾਰ ਸਾਡੀ ਜਿਹੜੀ ਮਦਦ ਉਹ ਮੁਕੰਮਲ ਹੋ ਚੁੱਕੀ ਹੈ, ਹੁਣ ਕਿਸੇ ਹੋਰ ਦੀ ਬਾਂਹ ਫੜ ਲਓ। ਜਿਹੜੇ ਲੋਕ ਵੀ ਇੱਕ ਦੂਜੇ ਦੀ ਇਸ ਤਰ੍ਹਾਂ ਹੈਲਪ ਕਰਦੇ ਨੇ, ਉਹਨਾਂ ਨੂੰ ਇਹ ਵੀ ਜਿਹੜੀ ਉਹ ਪਾਰਦਰਸ਼ਤਾ ਜਿਹੜੀ ਨਾ ਮਤਲਬ ਪੁੱਛਣੀ ਚਾਹੀਦੀ ਹੈ ਵੀ ਯਾਰ ਸਰ ਗਿਆ ਤੁਹਾਡਾ, ਮਤਲਬ ਇਹਦੇ ਨਾਲ ਕੰਮ ਹੋ ਗਿਆ ਤੁਹਾਡਾ, ਕਿਉਂਕਿ ਹੋਰ ਬਹੁਤ ਸਾਰੇ ਲੋਕ ਨੇ।
ਜੀ।
ਮੈਂ ਬਾਹਰ ਵਾਲਿਆਂ ਨੂੰ ਅਪੀਲ ਕਰਦਾ ਕਿ ਇੱਕ ਇੱਕ ਪਰਿਵਾਰ ਹੀ ਫੜ ਲਿਆ ਜਾਵੇ ਯਾਰ। ਮੈਂ ਫਿਰ ਬਾਰ ਬਾਰ ਇੱਕ ਗੱਲ ਦੁਹਰਾਉਣਾ ਕਿ 10 ਪਰਿਵਾਰਾਂ ਦੀ 10-10 ਹਜ਼ਾਰ ਮਦਦ ਕਰਨ ਨਾਲੋਂ ਇੱਕ ਪਰਿਵਾਰ ਦੀ ਲੱਖ 2 ਲੱਖ ਕਰ ਦਿੱਤੀ ਜਾਵੇ, ਉਹਦੀ ਜ਼ਿੰਦਗੀ ਤੇ ਲੀਹ ਦੇ ਉੱਤੇ ਆ ਜਾਵੇ, ਉਹ ਜ਼ਿੰਦਗੀ ਤੇ ਦੁਬਾਰਾ ਮਤਲਬ ਠੀਕ ਹੋਣੀ ਸ਼ੁਰੂ ਹੋ ਜਾਵੇ, ਉਹ ਆਪਣਾ ਗੁਜ਼ਰ ਬਸਰ ਜਿਹੜਾ ਉਹ ਕਰਨਾ ਤੇ ਸ਼ੁਰੂ ਹੋ ਜਾਵੇ। ਇਸ ਪੈਸੇ ਦੇ ਨਾਲ ਮੇਰਾ ਖਿਆਲ ਆ ਵੀ ਘਰ ਦੀ ਹਾਲਤ ਵੀ ਠੀਕ ਹੋ ਜੂ, ਜੇ ਇਹਨਾਂ ਦਾ ਬਾਥਰੂਮ ਬਣਨ ਵਾਲਾ ਜਾਂ ਮਤਲਬ ਕੁਛ ਵੀ ਬਣਨ ਵਾਲਾ ਉਹ ਬਣ ਜਾਊਗਾ। ਕੋਈ ਜਿਹਨੂੰ ਕੋਈ ਰਾਸ ਦੁਕਾਨ ਦੇ ਵਿੱਚ ਵੱਧ ਚਾਹੀਦੀ ਹੋਊਗੀ, ਕੋਈ ਸਮਾਨ ਘੱਟ, ਉਧਾਰ ਲਿਆਉਂਦੇ ਹੋ ਕਿ ਨਗਦ ਜੀ?
ਉਧਾਰ ਵੀ ਨਹੀਂ, ਨਗਦ ਵੀ ਨਹੀਂ।
ਆ ਤੇ ਚਲੋ ਕਮ ਸੇ ਕਮ ਉਧਾਰ ਵਾਲਾ ਹੀ ਬੋਝ ਲਾਹ ਲਿਓ। ਬੱਚੀ ਦੀ ਫੀਸ ਦੀ ਟੈਨਸ਼ਨ ਵੀ ਜਿਹੜੀ ਉਹ ਮਤਲਬ ਲੱਥ ਚੁੱਕੀ ਅੱਜ ਜਿਹੜੀ ਲਾਹ ਕੇ ਚੱਲੇ। ਸੋ 2.5 ਲੱਖ ਰੁਪਈਏ ਦੀ ਇਸ ਪਰਿਵਾਰ ਦੀ ਜਿਹੜੀ ਉਹ ਮਦਦ ਕੀਤੀ ਗਈ ਹੈ ਔਰ ਕਰਨ ਧਵਨ ਹੋਣਾ ਦਾ ਜਿਨ੍ਹਾਂ ਨੇ ਦੋਵਾਂ ਪਰਿਵਾਰਾਂ ਦੀ ਅੱਜ ਮਦਦ ਕੀਤੀ ਆ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਵੀ ਵਾਕਿਆ ਹੀ ਗੱਲ ਉਹ ਹੁਣ ਵੀ ਫੋਨ ਦੇ ਉੱਤੇ ਕਹਿ ਰਹੇ ਸੀ ਵੀ ਇਹ ਰੱਬ ਨੇ ਰੱਖਿਆ, ਕਿਸੇ ਨੂੰ ਵੱਧ ਦਿੱਤਾ ਤੇ ਕਿਸੇ ਨੂੰ ਘੱਟ ਦਿੱਤਾ, ਜਿਹਨੂੰ ਵੱਧ ਦਿੱਤਾ ਉਹਨੂੰ ਥੋੜ੍ਹਾ ਬਹੁਤਾ ਵੰਡਣਾ ਚਾਹੀਦਾ, ਉਹਦਾ ਘਟਣਾ ਨਹੀਂ ਤੇ ਅਗਲੇ ਦਾ ਗੁਜ਼ਰਾ ਬਸਰਾ ਜਿਹੜਾ ਉਹ ਸ਼ੁਰੂ ਹੋ ਜਾਣਾ ਵਾ। ਸੋ ਦਿਲ ਦੀਆਂ ਗਹਿਰਾਈਆਂ ਤੋਂ ਤੁਸੀਂ ਵੀ ਇਹ ਆਵਾਜ਼ ਬੁਲੰਦ ਕੀਤੀ ਸੀ ਉਸ ਪਰਿਵਾਰ ਦੀ, ਉਹਦੇ ਬਹਾਨੇ ਅੱਜ ਇਸ ਪਰਿਵਾਰ ਨੂੰ ਵੀ ਮਿਲਣ ਦਾ ਮੌਕਾ ਮਿਲਿਆ। ਸੋ ਸਮਾਜ 'ਚ ਇਹੋ ਜਿਹੇ ਜਾਗਰੂਕ ਲੋਕ, ਜਾਗਰੂਕਤਾ ਲਿਆਉਣ ਵਾਲੇ, ਮੈਂ ਫਿਰ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਕੇਵਲ ਕਿਸੇ ਦੀ ਪੈਸੇ ਦੀ ਹੈਲਪ ਕਰਨਾ ਮਦਦ ਨਹੀਂ ਗਿਣੀ ਜਾਂਦੀ। ਤੁਸੀਂ ਕਿਸੇ ਦੀ ਆਵਾਜ਼ ਹੀ ਬੁਲੰਦ ਕਰ ਦਿੱਤੀ, ਕਿਸੇ ਦੀ ਆਵਾਜ਼ ਹੀ ਮੁਸ਼ਕਲ ਹੀ ਕਿਤੋਂ ਤੱਕ ਪਹੁੰਚਾ ਦਿੱਤੀ, ਉਹ ਵੀ ਆਪਣੇ ਆਪ 'ਚ ਬੜੀ ਵੱਡੀ ਸੇਵਾ। ਤੁਸੀਂ ਕਿਸੇ ਦੇ ਨਾਲ ਹੀ ਖੜ੍ਹੇ ਹੋ ਜਾਓ, ਉਹ ਵੀ ਬੜੀ ਵੱਡੀ ਸੇਵਾ। ਤੁਸੀਂ ਕਿਸੇ ਨੂੰ ਹੌਸਲਾ ਹੀ ਦੇ ਦਿਓ, ਉਹ ਵੀ ਬੜੀ ਵੱਡੀ ਸੇਵਾ। ਹਰ ਬੰਦੇ ਨੂੰ ਆਪਣਾ ਫਰਜ਼, ਜ਼ਰੂਰੀ ਨਹੀਂ ਕਿ ਪੈਸੇ ਨਹੀਂ ਹੈਗੇ ਤੇ ਮੈਂ ਕਿਸੇ ਦੀ ਮਦਦ ਨਹੀਂ ਕਰ ਸਕਦਾ। ਹਾਂ, ਮਤਲਬ ਤੁਸੀਂ ਕਿਸੇ ਤਰੀਕੇ ਵੀ ਕਿਸੇ ਦੀ ਹੈਲਪ ਕਰ ਸਕਦੇ ਹੋ, ਕਿਸੇ ਦੀ ਆਵਾਜ਼ ਬੁਲੰਦ ਕਰ ਸਕਦੇ ਹੋ, ਕਿਸੇ ਦੀ ਲੋੜ ਹੋਰ ਤਰੀਕੇ ਪੂਰੀ ਕਰ ਸਕਦੇ ਹੋ। ਸੋ ਸਾਰਿਆਂ ਨੂੰ ਸਮਾਜ ਦੇ ਪ੍ਰਤੀ ਜਿਹੜਾ ਆਪਣਾ ਫਰਜ਼ ਆ ਉਹ ਨਿਭਾਉਂਦੇ ਰਹਿਣਾ ਚਾਹੀਦਾ।
ਭੈਣੇ, ਖੁਸ਼ ਜੇ ਹੁਣ?
ਹਾਂਜੀ।
ਧੰਨਵਾਦ ਕਰਦਾ
ਹਾਂਜੀ, ਧੰਨਵਾਦ ਤੁਹਾਡਾ ਸਾਰਿਆਂ ਦਾ ਦੁਬਾਰਾ ਤੋਂ।
ਇੰਨੀ ਭਾਵੁਕ ਹੋਏ ਬੈਠੇ ਹੋ, ਅੱਧਾ ਘੰਟਾ ਹੋ ਗਿਆ ਇੱਥੇ ਗੱਲਬਾਤ ਕਰਦੇ ਨੂੰ, ਅੱਧੇ ਘੰਟੇ ਤੋਂ ਅੱਖਾਂ ਹੀ ਨਹੀਂ ਸੁੱਕ ਰਹੀਆਂ। ਸੁਪਨੇ ਤਾਂ ਫਿਰ ਵੀ ਪਾਪਾ ਪੂਰੇ ਕਰ ਰਹੇ ਸੀਗੇ।
ਹਾਂਜੀ।
ਹੂੰ।
ਕਿ ਉਹ ਭਾਵੁਕ ਹੀ ਇੰਨਾ ਜ਼ਿਆਦਾ ਹੋ ਗਏ, ਅੱਖਾਂ 'ਚੋਂ ਪਾਣੀ ਇਸ ਕਰਕੇ ਹੀ ਨਹੀਂ ਰੁਕ ਰਿਹਾ ਸੀ। ਜਿਵੇਂ ਬਾਈ ਹੋਣਾਂ ਨੇ ਦੱਸਿਆ ਵੀ 91 ਤੋਂ ਸ਼ਹੀਦ ਹੋਇਆ ਪਰਿਵਾਰ ਦਾ ਇੱਕ ਜੀ, ਔਰ ਉਸ ਤੋਂ ਬਾਅਦ ਅੱਜ ਤੱਕ ਮਦਦ ਦੀ ਕੋਈ ਜੋ ਇਹਨਾਂ ਨੇ ਇੱਥੇ ਲਿਖੀ ਸੀ, ਮੈਨੂੰ ਲੱਗਦਾ ਕੋਈ 20-30 ਹਜ਼ਾਰ ਰੁਪਈਆ ਹੋਣੀ ਆ 7-8 ਸਾਲਾਂ ਦੇ ਵਿੱਚ। ਔਰ ਅੱਜ ਇੱਕਦਮ ਮਦਦ ਦੇ ਲਈ, ਹਾਲਾਂਕਿ ਇਹਨਾਂ ਨੂੰ ਪਤਾ ਵੀ ਨਹੀਂ ਸੀਗਾ, ਕਿਸੇ ਹੋਰ ਦੀ ਮਦਦ ਕਰਨ ਆਏ ਸੀ ਔਰ ਉੱਥੇ ਬਾਈ ਜੀ ਹੁਣੀ ਆ ਗਏ, ਇਹਨਾਂ ਦੇ ਸਾਥੀ ਆ ਗਏ, ਉੱਥੇ ਕਹਾਣੀ ਦੱਸੀ ਔਰ ਵੱਡੇ ਭਰਾ ਨੂੰ ਲੱਗਿਆ ਵੀ ਹਾਂ ਵਾਕਿਆ ਹੀ ਜੇ ਧੀਆਂ ਪੜ੍ਹਦੀਆਂ ਨੇ, ਲੋੜ ਆ ਤਾਂ ਮੈਂ ਇੱਕ ਵਾਰੀ ਦੇਖ ਕੇ ਆਉਣਾ। ਜਦੋਂ ਐਂਟਰੀ ਤੇ ਦੇਖਿਆ ਤਾਂ ਉਦੋਂ ਹੀ ਮੈਂ ਵੀ ਇਹਨਾਂ ਦਾ ਚਿਹਰਾ ਦੇਖ ਗਿਆ ਕਿ ਵਾਕਿਆ ਹੀ ਬਾਈ ਉਹਨਾਂ ਨੂੰ ਪਤਾ ਲੱਗ ਗਿਆ ਕਿ ਪਰਿਵਾਰ ਨੂੰ ਵਾਕਿਆ ਲੋੜ ਆ। ਔਰ ਜਦੋਂ ਪਰਿਵਾਰ ਦੇ ਕੋਲੇ ਇਹ ਪੈਸੇ ਦਿੱਤੇ, ਇਸ ਭੈਣ ਨੂੰ ਹੱਥਾਂ ਦੇ ਵਿੱਚ ਫੜਾਏ, ਤਾਂ ਉਦੋਂ ਦੀਆਂ ਹੀ ਅੱਖਾਂ ਮਤਲਬ ਨਮ, ਉਦੋਂ ਦਾ ਹੀ ਅੱਖਾਂ 'ਚੋਂ ਪਾਣੀ, ਕਿਉਂਕਿ ਇੱਕਦਮ ਮਦਦ ਕਰਤੀ ਔਰ ਅੱਜ ਤੱਕ ਕਿਸੇ ਨੇ ਬਾਤ ਨਹੀਂ ਪੁੱਛੀ ਸੀ ਔਰ ਇਹ ਵੱਡੇ ਭਰਾ ਨੇ ਆ ਕੇ ਬਾਤ ਪੁੱਛੀ। ਔਰ ਹੁਣ ਮੈਨੂੰ ਲੱਗਦਾ ਕਿ ਇਸ ਦੇ ਨਾਲ ਇਸ ਭੈਣ ਦੀ ਪੜ੍ਹਾਈ ਵਧੀਆ ਤਰੀਕੇ ਨਾਲ ਚੱਲ ਸਕਦੀ ਆ ਔਰ ਘਰ ਦਾ ਗੁਜ਼ਾਰਾ ਜਿਹੜਾ, ਘਰ ਦੀ ਜਿਹੜੀ ਦੇਖਾ ਜਾਂ ਘਰ ਨੂੰ ਜਿਹੜਾ ਰਿਪੇਅਰ ਕਰਨਾ, ਉਹ ਵੀ ਹੋ ਸਕਦਾ। ਔਰ ਕਰਨ ਧਵਨ ਭਾਜੀ ਕਹਿੰਦੇ ਵੀ ਇੱਥੇ ਫੋਨ ਤੇ ਜਦੋਂ ਪਰਿਵਾਰ ਨਾਲ ਗੱਲ ਕੀਤੀ, ਕਹਿੰਦੇ ਵੀ ਕਿਸੇ ਚੀਜ਼ ਦੀ ਲੋੜ ਨਹੀਂ, ਇਹ ਭੈਣਾਂ ਜਿੱਥੋਂ ਤੱਕ ਵੀ ਪੜ੍ਹਨਾ ਚਾਹੁੰਦੀਆਂ ਅਸੀਂ ਉੱਥੋਂ ਤੱਕ ਹੀ ਇਹਨਾਂ ਦੀ ਮਦਦ ਕਰਾਵਾਂਗੇ। ਮੰਨਾ ਭਾਜੀ, ਉਹਨਾਂ ਦਾ ਹੀ ਮੇਨ ਧੰਨਵਾਦ ਬਣਦਾ, ਜਿਵੇਂ ਤੁਸੀਂ ਕਿਹਾ ਵੀ ਤੁਸੀਂ ਵੀ ਡਾਕੀਏ, ਅਸੀਂ ਵੀ ਡਾਕੀਏ ਜੀ।
ਬਿਲਕੁਲ ਜੀ, ਦੇਣ ਵਾਲੇ ਦਾ ਧੰਨਵਾਦ ਹੈ। ਬਿਲਕੁਲ ਜੀ, ਬਿਲਕੁਲ, ਦੇਣ ਵਾਲੇ ਦਾ ਧੰਨਵਾਦ ਹੈ ਜੀ। ਮੈਂ ਕੱਲ ਵੀ ਉਹਨਾਂ ਦੀ ਵੀਡੀਓ ਤਿੰਨ ਚਾਰ ਗਰੁੱਪਾਂ ਦੇ, ਗਰੁੱਪ ਨਹੀਂ ਸੌਰੀ, ਤਿੰਨ ਚਾਰ ਮੈਂਬਰਸ ਨੂੰ ਪਾਈ ਸੀਗੀ ਜਿਹੜੇ ਮੇਰੇ ਟੱਚ ਸੀਗੇ, ਔਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਉਹ ਤਿੰਨਾਂ ਚੌਂ ਨੇ ਹੀ ਕਿਹਾ ਕਿ ਸਾਨੂੰ ਸਾਡੇ ਲੇਖੇ ਸੇਵਾ ਲਾਓ, ਔਰ ਕਰਨ ਤੋਂ ਉਹਨਾਂ ਨੇ ਕਿਹਾ ਵੀ ਯਾਰ ਜਿੰਨਾ ਅੱਜ ਦਾ ਮਤਲਬ ਤੁਸੀਂ ਕਰਕੇ ਆਓਗੇ ਉਹ ਸਾਡੇ ਵੱਲੋਂ ਕਰਕੇ ਆਇਓ। ਸੋ ਦਿਲ ਦੀਆਂ ਗਹਿਰਾਈਆਂ ਤੋਂ ਉਸ ਬੰਦੇ ਦਾ ਧੰਨਵਾਦ ਹੈ। ਮਤਲਬ ਬਾਹਰ ਬੈਠੇ ਵੀ ਚਲੋ ਲੋਕ ਆਪਣਿਆਂ ਦਾ ਸੋਚਦੇ ਨੇ, ਲੋੜਵੰਦਾਂ ਦਾ ਸੋਚਦੇ ਨੇ, ਮਤਲਬ ਹਨਾ ਕਿਹਦਾ ਕਿਸ ਤਰੀਕੇ ਕੋਈ ਗੁਜ਼ਰ ਬਸਰ ਹੋ ਸਕਦਾ, ਕਿਸ ਤਰੀਕੇ ਕਿਸੇ ਦੀ ਹੈਲਪ ਹੋ ਸਕਦੀ ਆ। ਦਿਲ ਦੀਆਂ ਗਹਿਰਾਈਆਂ ਤੋਂ ਉਸ ਸ਼ਖਸ ਦਾ ਧੰਨਵਾਦ ਹੈ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਹੁਣ?
ਕਿਉਂਕਿ ਮੈਂ ਜਿੱਥੇ ਵੀ ਜਾਂਦਾ ਮੈਨੂੰ ਪੁੱਛਦੇ ਵੀ ਤੁਹਾਡੇ ਕਿੰਨੇ ਬੱਚੇ ਨੇ, ਮੈਂ ਕਹਿੰਦਾ ਵੀ ਮੇਰੀਆਂ ਦੋ ਬੇਟੀਆਂ। ਉਹ ਕਹਿੰਦੇ ਦੋ ਬੇਟੀਆਂ ਹੀ, ਮੈਂ ਕਿਹਾ ਮੇਰੇ ਤਾਂ ਮੁੰਡੇ ਹੀ ਆ ਦੋ ਹੀ।
ਹੂੰ
ਕਿਉਂਕਿ ਅਗਲਾ ਉੱਥੇ ਹੀ ਚੁੱਪ ਕਰ ਜਾਂਦਾ ਜੀ।
ਹੂੰ
ਕਿਉਂਕਿ ਆਹ ਸਾਡੇ ਭਰਾ ਜੀ, ਇਹ ਭਰਾ ਜੀ ਸਾਡੀ ਬਹੁਤ ਮਦਦ ਕਰਦੇ, ਜਿੱਥੇ ਵੀ ਇਹਨਾਂ ਨੂੰ ਕੋਈ ਪਤਾ ਲੱਗਦਾ ਇਹ ਸਾਡੀ ਬਾਂਹ ਦਾ ਬਾਂਹ ਫੜਦੇ ਜੀ ਸਾਡੀ।
ਕਿੰਨੀ ਕੁ ਦਿਹਾੜੀ ਜਿਹੜੀ ਇਹ ਬਣ ਜਾਂਦੀ ਸੀਗੀ?
ਇਹਦੇ ਵੀਰ ਜੀ 300 ਬਣ ਜਾਂਦਾ, ਇਹਦੇ 500 ਬਣ ਜਾਂਦਾ, ਇਹਦੇ 1000 ਵੀ ਬਣ ਜਾਂਦਾ, ਇਹਦੇ 1200 ਵੀ ਬਣ ਜਾਂਦਾ, ਇਹਦੇ 200 ਵੀ ਨਹੀਂ ਬਣਦਾ।